ਹਾਂਜੀ ਮੈਂ ਸਾਧਕਾ ਸਰਪੰਚ ਸਾਤਾ ਦੇਵੀ ਪਿੰਡ ਸਾਨਪਟੋਂ ਮੈਂ ਆਪਣੀ ਮੇਰੀ ਚਾਰਕਿੱਤੇ ਪੈਲੀ ਹੈ ਜਿਹਦੇ ਵਿੱਚ ਸਿਹਲੇ ਸਭ ਰੋੜ ਕੀ ਫਸਲ ਪੂਸੜ ਜਿਹੜੀ ਆ ਗਈ ਸਾਰੀ ਰੋੜ ਰੜ ਗਈ ਹੈ ਪਰ ਬੱਚੇ ਪਾਲਣ ਖਾਤਰ ਆਹੀਂ ਜਿਹੜੀ ਰੇਤ ਪਈ ਹੈ ਆਹੀਂ ਚਕਾਣਾ ਚਾਹਨੇ ਆ ਬਾਕੀ ਇਹ ਵੇਰ ਆਹੀਂ ਬੱਚੇ ਆਪਣੇ ਬੱਚੇ ਪਾਲਣੇ ਆ ਚਾਰ ਆਹੀਂ ਦੇ ਰੇਤ ਆ ਮੇਰੇ ਜਿਹੜੇ ਨੇ ਤਿੰਨ ਤਿੰਨ ਦੇ ਰੇਤ ਭਰਾਣਾ ਅੱਗੇ ਉਹਨਾਂ ਦੇ ਬੱਚੇ ਆਗੇ ਆ ਬੱਚੇ ਕਿੱਥੋਂ ਪਾਲਣ ਦੇ ਜਮੀਨ ਦੇ ਵਿੱਚੋਂ ਜਮੀਨ ਚਾਨੂੰ ਕੁਛ ਮਿਲੇਗਾ ਨਹੀਂ ਤਾਂ ਉਹ ਕਿਦਾਂ ਬੱਚੇ ਆਪਣੇ ਪਾਲਣਗੇ ਦੇਖੋ ਜੀ ਮੇਰਾ ਨਾਮ ਸਰਜੀਤ ਸਿੰਘ ਹੈ ਮੈਂ ਪਿੰਡ ਹਾਨਪਰਦਾ ਨਿਵਾਸੀ ਆ ਸਾਡੀ ਪੰਜਾਂ ਪੰਜਾ ਬਰਾਵਾ ਵਾਲੇ ਸ਼ੇਪਰਾਵਾ ਦੀ ਇੱਥੇ ਪੰਜ ਕਿੱਲੇ 6 ਕਿੱਲੇ ਜ਼ਮੀਨ ਹੈਗੀ ਆ ਜਿਹਦੇ ਵਿੱਚ ਅਸੀਂ ਪੱਠੇ ਲਾਣੇ ਆ ਹੁਣ ਕਣਕ ਰਾਨੇ ਆ 60 ਤੋਂ 70 ਅਸੀਂ ਕੁਆਂਟਲ ਸਾਡੀ ਕਣਕ ਇਥੋਂ ਹੁੰਦੀ ਸੀਗੀ ਇਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾ ਬੇਕਾਰ ਹੋ ਗਈ ਆਂ ਖੇਤੀ ਨਹੀਂ ਕਰ ਸਕਦੇ ਪੰਜ ਪੰਜ ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ ਔਰ ਅਸੀਂ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਜਿਸ ਤਰ੍ਹਾਂ ਦੀ ਗਵਰਨਮੈਂਟ ਨੇ ਪਾਲਿਸੀ ਕੱਢੀ ਸੀ ਉਹਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕਦਾਰਾਂ ਨੂੰ ਦੇ ਕੇ ਆਪਣੀ ਰੇਤ ਚੁਕਾਰ ਰਿਹਾ ਇਹ ਰੇਤ ਚੁਕਾਰ ਰਿਹਾ ਗਵਰਨਮੈਂਟ ਪਾਲਿਸੀ ਦੇ ਮੁਤਾਬਕ ਕੁਝ ਇੱਕ ਚੁਣਵੇਂ ਲੋਕ ਨਾ ਪਿੰਡ ਦੇ ਵਿੱਚੋਂ ਜਿਹੜੇ ਇਸ ਪਿੰਡ ਦੀ ਜਾਂ ਸਾਡੀਆਂ ਖੇਤਾਂ ਦੀਆਂ ਵੀਡੀਓ ਪਾ ਕੇ ਗਲਤ ਗਵਰਨਮੈਂਟ ਨੂੰ ਸਾਬਤ ਕਰਨ ਦੇ ਦੇ ਨੇ ਉਹ ਜੋ ਗਲਤ ਸਾਬਤ ਕਰ ਰਹੇ ਨਾ ਉਹ ਦੂਸਰੇ ਪਿੰਡ ਦਾ ਰਕਵਾ ਹੈਗਾ ਜੋ ਕਿ ਰਕਵਾਲ ਔਰ ਗੱਜੂ ਦੇ ਵਿੱਚ ਪੈਂਦਾ ਹੈਗਾ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ 3.5-4 ਕਿੱਲੇ ਪੈੜੀ ਖਰੀਦੀ ਦੀ ਹੈ ਉਹ ਆ ਕੇ ਟੋਹੇ ਪਾ ਗਏ ਨੇ ਤੇ ਸਾਡੇ ਪਿੰਡ ਨੂੰ ਬਦਨਾਮੀ ਹੋਣ ਮਿਲਣ ਈ ਆ ਸਾਡੇ ਪਿੰਡ ਦੀ ਜ਼ਮੀਨ ਦੇ ਰਕਵੇ ਦੇ ਵਿੱਚ ਮਾਈਨਿੰਗ ਵਾਲਿਆਂ ਨੇ ਪੁਲਿਸ ਮਹਿਕਮੇ ਨੇ ਔਰ ਸਾਰਿਆਂ ਨੇ ਆ ਕੇ ਚੈੱਕ ਕੀਤਾ ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਅਨਲੀਗਲ ਕੰਮ ਨਹੀਂ ਮਿਲਿਆ ਅਸੀਂ ਅਨਲੀਗਲ ਕੰਮ ਕਿਉਂ ਕਰਾਂਗੇ ਜੇ ਗਵਰਨਮੈਂਟ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਤੇ ਅਸੀਂ ਗਵਰਨਮੈਂਟ ਦੇ ਅਧੀਨ ਹੋ ਕੇ ਆਪਣੀ ਜ਼ਮੀਨ ਨੂੰ ਉਹਨਾਂ ਦਾ ਕਹਿਣਾ ਮੰਨ ਕੇ ਆਪਣਾ ਕੰਮ ਕਰ ਰਹੇ ਹਾਂ ਮੈਂ ਗਵਰਨਮੈਂਟ ਦਾ ਔਰ ਮਾਈਨਿੰਗ ਪ੍ਰੋਸੈਸਿੰਗ ਦਾ ਔਰ ਪੁਲਿਸ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆ ਰਹੀ ਆ ਸਾਡਾ ਕੰਮ ਠੀਕ-ਠਾਕ ਚੱਲ ਰਿਹਾ ਮਨਜੀਤ ਸਿੰਘ ਪਿੰਡ ਸਾਨਪੁਰੋਂ ਇਸ ਪਿੰਡ ਸਾਨਪੁਰ ਦਾ ਰਕਬਾ ਹੈਗਾ ਸਾਰਾ ਸਮਝੋਗੀ ਤੁਹਾਨੂੰ ਦਿਖ ਰਿਹਾ 20 ਤੋਂ 25 ਕਿਲੋ ਰਕਬਾ ਹੈਗਾ ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ ਜੋ 25 ਸਤੰਬਰ ਨੂੰ ਹੜਾ ਆਇਆ ਉਹ ਹੜ੍ਹਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ ਤੁਸੀਂ ਸਾਹਮਣੇ ਦੇਖ ਕਮਾਨ ਦੇਖ ਸਕਦੇ ਹੋ ਇੱਧਰ ਚਾਰਾ ਸੀਗਾ ਔਰ ਇੱਧਰ ਵੀ ਸਭ ਚਾਰਾ ਸੀਗਾ ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਹੜ੍ਹਾਂ ਦੀ ਮਾਰ ਨਾਲ ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ 3 ਤੋਂ 4 ਫੁੱਟ ਰੇਤ ਪਿਆ ਗਈ ਆ। ਰਾਵੀ ਨਦੀ ਨਾਲੋਂ ਕਰਕੇ ਸਾਰੀ ਸਾਰਾ ਰੇਤ ਭਰਨ ਨਾਲ ਜੋ ਸਰਕਾਰ ਨੇ ਪਾਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨੇ ਬੈਠ ਕੇ ਸਾਰਿਆਂ ਨੇ ਸਰਬਸਾਂ ਦਾ ਮਤਾ ਪਾਸ ਕੀਤਾ ਸੀਗਾ ਕਿ ਆਪਾਂ ਪਿੰਡੋਂ ਰੇਤ ਚੁਕਵਾਨੀਆਂ ਜ਼ਮੀਨਾਂ ਨੂੰ ਸਾਫ਼ ਕਰਵਾਨੀਆਂ ਜੋ ਕਿ ਸਰਕਾਰ ਦੇ ਹੁਕਮ ਅਧੀਨ ਸੀਗਾ ਉਸ ਦੇ ਥਰੂ ਆਪਾਂ ਕੰਮ ਕਰ ਰਹੇ ਆ ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾ ਕੋਈ ਫੁਵਾ ਰਿਆ ਭਾਈ ਤੁਸੀਂ ਚੈੱਕ ਕਰ ਸਕਦੇ ਹੋ ਇੱਥੇ ਦੋ ਟਾਈਮ ਮਾਈਨਿੰਗ ਅਪਸਰ ਆਉਂਦੇ ਆ ਉਹਨਾਂ ਦੇ ਜਾਈ ਜਾਂਦੇ ਆ ਅੱਜ ਅਸਦੀਮ ਸਾਹਿਬ ਵੀ ਆਏ ਸੀਗੇ ਜਿਨ੍ਹਾਂ ਨੇ ਸਾਰਾ ਹੀ ਮਿਆਨਾ ਕੀਤਾ ਔਰ ਕਿਤੇ ਵੀ ਕੋਈ ਕੋਈ ਵੀ ਨੁਕਸਾਨ ਨਹੀਂ ਹੋਇਆ ਕੱਟਿਆ ਸਭ ਓਕੇ ਰੋਟਿਆ ਤੇ ਆਪਾਂ ਸਰਕਾਰ ਦਾ ਧੰਨਵਾਦੀ ਕਰਨ ਜਾਂਦੇ ਆ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਈਨਿੰਗ ਕਰਨ ਦਾ ਤੇ ਚੰਗੇ ਪੈਸੇ ਮਿਲਦੇ ਜਮੀਨਦਾਰਾਂ ਨੂੰ ਉਹਨਾਂ ਦੀ ਜਮੀਨਾਂ ਪਧਰੀ ਹੋ ਰਹੀਆਂ ਤਾਂ ਜੋ ਫਿਰ ਇੱਕ ਦੋ ਸਾਲ ਨੂੰ ਉਹਨਾਂ ਦੀ ਜਮੀਨ ਵਾਈਜੋਗ ਹੋ ਜੇ ਤੇ ਆਪਾਂ ਸਰਕਾਰ ਦਾ ਧੰਨਵਾਦ ਕਰਦੇ ਆ